ਮੇਰੇ ਬਾਟੀਆਂ ਮਾਰ ਗਿਆ ਤੇ ਮੇਰਾ ਟੱਪ ਗਿਆ ਤਾਂ।
ਮੈਂ ਤਾਂ ਵੱਢੂੰਗੀ ਸਮਾਰ ਕੇ ਜਦੋਂ ਤੂੰ ਹਾਕਦੀ ਆ ਮੈਂ ਇੱਥੇ ਚੱਲ, ਇੱਥੇ ਵਗ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਹ ਵੀਡੀਓ ਬਿਲਕੁਲ ਕੁਝ ਸੈਕਿੰਡ ਦਾ ਮੈਂ ਤੁਹਾਨੂੰ ਸੁਣਾਇਆ, ਪੂਰਾ ਵੀਡੀਓ ਇਹ ਸੁਣਿਆ ਨਹੀਂ ਜਾਂਦਾ। ਪਰ ਜਿਹੜੇ ਹਾਲਾਤ ਸੋਸ਼ਲ ਮੀਡੀਆ ਤੇ ਜੇ ਦੇਖਿਆ ਜਾਵੇ, ਅਜਿਹੇ ਅਨੇਕਾਂ ਵੀਡੀਓ ਤੁਰੇ ਫਿਰਦੇ ਨੇ ਜਿਨ੍ਹਾਂ ਦੇ ਵਿੱਚ ਬਜ਼ੁਰਗਾਂ ਦੇ ਨਾਲ ਘਰੇ ਸਾਂਭਣ ਤਾਂ ਦੂਰ ਦੀ ਗੱਲ ਹੈ, ਕੁੱਟਮਾਰ ਹੀ ਇੰਨੀ ਹੁੰਦੀ ਹੈ ਕਿ ਉਹ ਆਖਰ ਹਾੜੇ ਕੱਢਦੇ ਨੇ। ਪਰ ਸ਼ਰਮਨਾਕ ਜੇ ਕਹੀਏ ਜਾਂ ਸ਼ਰਮਿੰਦਗੀ ਉਦੋਂ ਆਉਂਦੀ ਹੈ ਵੀ ਜਦੋਂ ਸਾਡੇ ਪੰਜਾਬ ਦੇ ਵਿੱਚ ਵੀ ਅਜਿਹੇ ਹਾਲਾਤ ਹੁੰਦੇ ਨੇ। ਬਾਹਰਲੇ ਤਾਂ ਕਈ ਵੀਡੀਓ ਅਸੀਂ ਦੇਖ ਲੈਂਦੇ ਹਾਂ, ਪ੍ਰਵਿਰਤੀ ਆਪਣੀ ਆਪਣੀ ਥਾਂ ਦੀ ਹੈ, ਪਰ ਸਾਡੇ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ, ਜਦੋਂ ਇਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲਦੇ ਨੇ, ਤਾਂ ਇਹ ਕੋਈ ਪਹਿਲੀ ਵਾਰ ਨਹੀਂ, ਖੈਰ ਇਹ ਤੋਂ ਪਹਿਲਾਂ ਵੀ ਆਏ ਨੇ। ਹੁਣ ਆਹ ਬਜ਼ੁਰਗ ਮਾਤਾ, ਇਹ ਹੋ ਸਕਦਾ ਇਹਦੀ ਨੂੰਹ ਹੀ ਹੈ, ਜਿੱਥੇ ਤੱਕ ਲਿਖਿਆ ਵੀ ਹੋਇਆ ਹੈ। ਤੇ ਜ਼ਿਆਦਾਤਰ ਖੈਰ ਮੈਂ ਤਾਂ ਆਇਡੈਂਟੀਟੀ ਇਸ ਕਰਕੇ ਨਹੀਂ ਇਹਦੀ ਸਾਹਮਣੇ ਰੱਖ ਰਿਹਾ ਕਿਉਂਕਿ ਪਹਿਲਾਂ ਹੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਇਆ ਹੋਇਆ ਤੇ ਕਿਉਂ ਕੋਈ ਬੰਦਾ, ਕਿਉਂਕਿ ਜਦੋਂ ਵੀਡੀਓ ਦੇਖਦੇ ਦੇਖਦੇ ਤੇ ਸੁਣਦੇ ਜਦੋਂ ਕੰਨੀਂ ਬੋਲ ਇਸ ਬਜ਼ੁਰਗ ਮਾਤਾ ਦੇ ਪੈਂਦੇ ਨੇਗੇ ਹਾੜੇ ਕੱਢਦੇ ਹੋਏ, ਐਡੀ ਬਜ਼ੁਰਗ ਮਾਤਾ ਹੋਵੇ ਤੇ ਅੱਗੇ ਜਿਵੇਂ ਦੇ ਨਾਲ ਇਹ ਔਰਤ ਇਹਨੂੰ ਕੁੱਟ ਮਾਰ ਰਹੀ ਹੈ, ਵਾਲਾਂ ਤੋਂ ਘੜੀਸ ਕੇ ਉਹ ਕਰ ਰਹੀ ਹੈ। ਭਾਵੇਂ ਇਸ ਅਵਸਥਾ ਦੇ ਵਿੱਚ ਦੇਖਿਆ ਜਾਵੇ ਹਾਲਾਤ ਬਜ਼ੁਰਗਾਂ ਦੇ ਆਪਦੇ ਜੇ ਕਹੀਏ ਵੱਸਦੇ ਨਹੀਂ ਰਹਿੰਦੇ ਹੈਗੇ ਵੀ ਵਿੱਚ ਉਹ ਬਾਥਰੂਮ ਕਰ ਲੈਣ, ਵਿੱਚ ਉਹ ਆਪਦਾ ਟੱਟੀ ਪਿਸ਼ਾਬ ਕਰ ਲੈਣ, ਤਾਂ ਇਸ ਚੀਜ਼ ਨੂੰ ਲੈ ਕੇ ਜੇ ਦੇਖਿਆ ਜਾਵੇ ਹਰ ਕਿਸੇ ਦੇ ਨਾਲ ਵਿਚਰਦੀ ਆ। ਜਦੋਂ ਬੰਦਾ ਬਜ਼ੁਰਗ ਹੋ ਜਾਂਦਾ, ਦੂਜਿਆਂ ਦੇ ਹੱਥ ਵੱਸ ਹੋ ਜਾਂਦਾ ਤੇ ਉਸੇ ਸਮੇਂ ਦੇ ਦੌਰਾਨ ਇਸ ਤਰ੍ਹਾਂ ਦੇ ਹਾਲਾਤ ਸਭ ਤੋਂ ਜ਼ਿਆਦਾ ਤਾਂ ਮੈਂ ਉਸ ਸ਼ਖਸ ਨੂੰ ਜੇ ਕਹੀਏ ਕਿ ਇਹ ਕਹਾਂਗੇ ਕਿ ਉਹਦੀ ਗਲਤੀ ਹੈ ਕਿ ਇਸ ਬਗਾਨੀ ਧੀ ਨੇ ਤਾਂ ਕੀ ਪੁੱਛਣਾ ਸੀ, ਜਦੋਂ ਉਹਦਾ ਆਪਦਾ ਜਵਾਕ ਜੇਕਰ ਉਹਦੇ ਕੋਲੇ ਬਹਿੰਦਾ ਹੋਵੇ, ਉਹਦਾ ਹਾਲ ਚਾਲ ਪੁੱਛਦਾ ਹੋਵੇ, ਤਾਂ ਸ਼ਾਇਦ ਇਹ ਹੋ ਨਹੀਂ ਸਕਦਾ ਵੀ ਉਹਨੂੰ ਜਦੋਂ ਇਸ ਤਰ੍ਹਾਂ ਦੀ ਪਤਾ ਲੱਗੇ ਤਾਂ ਇਸ ਕਰਤੂਤ ਦੇ ਕਰਕੇ ਉਹ ਵੀ ਇਸ ਨੂੰ ਸਹਿਣ ਕਰ ਲੇ। ਕਿਉਂਕਿ ਜੇਕਰ ਮੈਂ ਤੁਹਾਨੂੰ ਪੂਰਾ ਵੀਡੀਓ ਸੁਣਾ ਦਾਂ ਤਾਂ ਦਿਖਾ ਦਾਂ ਤਾਂ ਤੁਸੀਂ ਬੈਠੇ ਬੈਠੇ ਬੰਦਾ ਇਹ ਸੋਚਦਾ ਵੀ ਇਸ ਔਰਤ ਦਾ ਇਸ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ ਬਣਦਾ। ਪਰ ਗੱਲ ਇਹ ਹੈ ਵੀ ਕਾਨੂੰਨੀ ਸਿਸਟਮ ਦੇ ਵਿੱਚ ਅਜਿਹੇ ਲੋਕਾਂ ਨੂੰ ਸਖਤ ਸਜ਼ਾ ਮਿਲੇ, ਇਹ ਬੇਹੱਦ ਜ਼ਰੂਰੀ ਹੈ। ਹੁਣ ਇਹ ਪੰਜਾਬ ਦਾ ਇਹ ਵੀਡੀਓ ਤੇ ਮਾਤਾ ਦੇ ਜਿਹੜੇ ਹਾਲਾਤ ਨੇ, ਇਹ ਇੱਕ ਚੀਜ਼ ਦਰਸਾਉਂਦਾ ਵੀ ਸਾਡੀ ਮਾਨਸਿਕਤਾ ਕਿੱਥੇ ਜੇ ਗਿਰ ਗਈ ਆ। ਅਸੀਂ ਲੋਕਾਂ ਦੀਆਂ ਗੱਲਾਂ ਤਾਂ ਬਣਾਉਣੀਆਂ ਜਾਣਦੇ ਹਾਂ, ਪਰ ਸਾਡੇ ਘਰੇ ਕੀ ਹੋਈ ਜਾਂਦਾ ਹੈ, ਅਸੀਂ ਇਸ ਕੰਨੀ ਨਿਗਾਹ ਨਹੀਂ ਗੇ ਮਾਰਦੇ। ਹਾਲਾਂਕਿ ਇਹ 'ਚ ਵੀ ਕੋਈ ਦੋ ਰਾਏ ਨਹੀਂ ਕਿ ਹਾਲਾਤ ਕਈ ਵਾਰ ਇਸ ਤਰ੍ਹਾਂ ਦੇ ਹੋ ਜਾਂਦੇ ਨੇ ਵੀ ਘਰੇਲੂ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਸਾਰਿਆਂ ਦੀ ਆਪਸ 'ਚ ਬਣਦੀ ਹੋਵੇ ਕੋਈ ਜ਼ਰੂਰੀ ਨਹੀਂ, ਪਰ ਉਹ ਤੋਂ ਬਾਅਦ ਇਹ ਵੀ ਬਣਦਾ ਕਿ ਇੱਕ ਉਮਰ ਦੇ ਤਕਾਜ਼ੇ ਨੂੰ ਸਮਝਦੇ ਹੋਏ ਅਸੀਂ ਕਿਸੇ ਨਾਲ ਕੀ ਚੰਗਾ ਮਾੜਾ ਕਰ ਰਹੇ ਹਾਂ, ਸਿਰਫ ਇਸ ਕਰਕੇ ਨਹੀਂ ਕਿ ਸਾਡੀ ਉਹਦੇ ਨਾਲ ਬਣਦੀ ਹੈ ਜਾਂ ਨਹੀਂ ਬਣਦੀ, ਜਾਂ ਉਹਦੀ ਕੀ ਪ੍ਰਵਿਰਤੀ ਹੈ, ਜਾਂ ਉਹ ਸਾਨੂੰ ਕਿੰਨਾ ਕੁ ਪਰੇਸ਼ਾਨ ਕਰ ਰਿਹਾ। ਪਰ ਇਹ ਗੱਲ ਜ਼ਰੂਰ ਹੈ ਵੀ ਜਦੋਂ ਅਸੀਂ ਆਪਦੇ ਤੇ ਲਾ ਕੇ ਸੋਚੀਏ ਕਿ ਕੱਲ੍ਹ ਨੂੰ ਜਦੋਂ ਸਾਡੀ ਇਹ ਅਵਸਥਾ ਹੋਊਗੀ, ਸਾਡੇ ਨਾਲ ਇਹ ਕੁੱਤੇ ਖਾਣੀ ਹੋਵੇ ਤੇ ਸਾਡੇ ਕੋਈ ਵਾਲ ਖਿੱਚ ਖਿੱਚ ਕੇ ਸਾਨੂੰ ਦਿਸ਼ਾ ਦਿਖਾਵੇ, ਕਿਉਂਕਿ ਇਹ ਔਰਤ ਇਹਦੇ ਵਾਲ ਫੜ ਕੇ ਬਜ਼ੁਰਗ ਮਾਤਾ ਦੇ ਦੱਸ ਰਹੀ ਹੈ ਵੀ ਇੱਧਰ ਜਾ, ਇੱਧਰ ਜਾ, ਤਾਂ ਹੁਣ ਇਹ ਹਾਲਾਤ ਸਮਝੇ ਜਾ ਸਕਦੇ ਨੇ ਕਿ ਯਾਰ ਐਦੂੰ ਵੱਡਾ ਧਿਰਗ ਨਹੀਂ ਗਾ ਹੋ ਸਕਦਾ ਧਰਤੀ ਤੇ, ਜਿਸ ਤਰ੍ਹਾਂ ਦੇ ਨਾਲ ਅਜਿਹੀਆਂ ਚੀਜ਼ਾਂ ਕਰਤੂਤਾਂ ਸਾਹਮਣੇ ਆਉਂਦੀਆਂ ਨੇ।
ਹੁਣ ਇਹ ਵੀਡੀਓ ਕਿਸੇ ਨੇ ਤਾਂ ਬਣਾਇਆ, ਪਰ ਇਹ ਹੈ ਵੀ ਇਸ ਵੀਡੀਓ ਦੇ ਨਾਲ ਹੋ ਸਕਦਾ ਵੀ ਇਸ ਮਾਂ ਦੀ, ਇਸ ਬਜ਼ੁਰਗ ਦੀ ਪੁਕਾਰ ਕਿਤੇ ਤੱਕ ਤਾਂ ਪਹੁੰਚੀ ਹੋਊ। ਤੇ ਲਾਜ਼ਮੀ ਜੀ ਗੱਲ ਹੈ ਵੀ ਕਿੱਡਾ ਹੀ ਕੋਈ ਜੇ ਕਹੀਏ ਕਿ ਨਾ ਕੰਮ ਕਰਨ ਵਾਲਾ ਨਕਾਰਾ ਟਾਈਪ ਜਾਂ ਫਿਰ ਜੇ ਕਹੀਏ ਕਿ ਅਜਿਹਾ ਕੋਈ ਅਫਸਰ ਨਹੀਂ ਹੋਣਾ ਵੀ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਮੁੜ ਕੇ ਚੁੱਪ ਬਹਿ ਜੇ, ਕਿਉਂਕਿ ਉਹਦਾ ਗੁੱਸਾ ਮੱਲੋ ਮੱਲੀ ਜਾਗ ਜੂਗਾ। ਹੁਣ ਮੈਂ ਤਾਂ ਬਹੁਤ ਸਾਰੀਆਂ ਚੀਜ਼ਾਂ ਇਸੇ ਕਰਕੇ ਨਹੀਂ ਸਾਹਮਣੇ ਰੱਖ ਰਿਹਾ ਹੈਗਾ ਕਿ ਪਤਾ ਨਹੀਂ ਕੋਈ ਬੰਦਾ ਤੈਸ਼ 'ਚ ਆ ਕੇ ਕੀ ਉਹ ਕਰਦੇ, ਕਿਉਂਕਿ ਸਿੰਘਾਂ ਨੇ ਨੀਚੇ ਲਿਖਿਆ ਹੋਇਆ ਕਿ ਪ੍ਰਸ਼ਾਸਨ ਤੇ ਕਾਰਵਾਈ ਕਰੇ, ਨਹੀਂ ਫਿਰ ਅਸੀਂ ਆਵਾਂਗੇ। ਤੇ ਫਿਰ ਗੱਲ ਉਹੀ ਆ ਜਾਂਦੀ ਹੈ ਵੀ ਜਦੋਂ ਸਿਸਟਮ ਫਿਰ ਨਹੀਂ ਅੱਗੇ ਹੁੰਦਾ ਤਾਂ ਫਿਰ ਲੋਕ ਗੁੱਸਾ ਦਿਖਾਉਂਦੇ ਨੇ। ਪਰ ਗੱਲ ਇਹ ਹੈ ਵੀ ਅਜਿਹੇ ਬਜ਼ੁਰਗਾਂ ਦੇ ਹਾਲਾਤ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਜਦ ਇਸ ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਨੂੰ ਸਾਂਭਣਦੇ ਨੇ, ਆਪਦਾ ਕੱਲ੍ਹ ਤਾਂ ਹੀ ਸੰਵਰੂ ਜੇ ਅੱਜ ਦਾ ਕਿਸੇ ਹੋਰ ਦਾ ਸਵਾਰਾਂਗੇ। ਪਰ ਗੱਲ ਇਹ ਵੀ ਹੈ ਕਿ ਇਸ ਸਮੇਂ ਦੇ ਦੌਰਾਨ ਅਜਿਹੀਆਂ ਚੀਜ਼ਾਂ ਪਤਾ ਨਹੀਂ ਕਿੱਥੇ ਕਿੱਥੇ ਕਿੰਨੀਆਂ ਹੁੰਦੀਆਂ ਹੋਣੀਆਂ, ਤਾਂ ਰਿਕਾਰਡ ਹੋ ਗਿਆ। ਪਰ ਸਮਝਣ ਦੀ ਜ਼ਰੂਰ ਲੋੜ ਹੈ ਕਿ ਆਪਦੇ ਤੇ ਜਦੋਂ ਬੰਦਾ ਲਾ ਕੇ ਦੇਖੇ, ਫਿਰ ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਕਿਸੇ ਨਾਲ ਕੋਈ ਮਾੜਾ ਕਰ ਜੇ।